ਲਓ ਜੀ, ਇਹ ਆਪਣਾ ਖੇਤ ਹੈ ਜੀ, ਡਾਕਟਰ ਬਾਬੂ ਰਾਮ ਸੰਧਾ। ਤੇ ਆਹ ਵੱਟ ਉੱਤੇ ਅੱਜ ਤੋਂ ਦੋ ਤਿੰਨ ਸਾਲ ਹੋ ਗਏ ਮੈਂ ਇਹ ਬੀਜ ਬੀਜੇ ਸੀ, ਕਿਸੇ ਕਾਰਨ ਨਹੀਂ ਇਹ ਉੱਗ ਸਕਿਆ। ਘੱਟੋ ਘੱਟ ਦੋ ਤਿੰਨ ਸਾਲ ਹੋ ਗਏ ਜੀ। ਤੇ ਅੱਜ ਵੇਖੋ, ਇਹ ਦੋ ਢਾਈ ਇੰਚ ਦਾ ਹੋ ਗਿਆ। ਤੇ ਇਹਨੂੰ ਆਉਂਦੇ ਸਾਲ ਤੱਕ ਘੱਟੋ ਘੱਟ ਆਪਾਂ ਪੰਜ ਸੱਤ ਫੁੱਟ ਉੱਚਾ ਲੈ ਕੇ ਜਾਣਾ ਜੀ। ਤੇ ਬਹੁਤ ਵਧੀਆ ਇਹਨੂੰ ਰੁੱਖ ਬਣਾਉਣਾ ਹੈ। ਤੇ ਬਾਕੀ ਥੋੜ੍ਹੀ ਮਿਹਨਤ ਕਰਨ ਦੀ ਲੋੜ ਹੈ, ਬਾਕੀ ਕੁਛ ਵੀ ਨਹੀਂ ਕੰਮ ਵੀ ਜ਼ਿਆਦਾ ਉੱਚਾ ਲੰਮਾ ਔਖਾ ਕੰਮ ਨਹੀਂ ਹੈਗਾ ਵੀ ਮਹਿੰਗਾ ਹੈ। ਇੱਕ ਦੋ ਬੀਜ ਸੱਟਣੇ ਨੇ ਬਸ, ਆਪਣੇ ਸਾਰਾ ਕੰਮ ਰੱਬ ਸੰਭਾਲੀ ਜਾਂਦਾ। ਚਲੋ ਜੀ, ਮਿਹਰਬਾਨੀ। ਮੈਂ ਆਪਦੇ ਖੇਤ ਬੈਠ ਕੇ ਵੀਡੀਓ ਬਣਾ ਰਿਹਾ ਸੀ ਜੀ। ਤੇ ਆਹ ਵੇਖੋ, ਝੋਨਾ ਵੀ ਲੱਗ ਰਿਹਾ ਜੀ। ਬਸ ਅੱਜ ਉਮੀਦ ਨਿਬੜ ਜਾਏਗਾ ਕੰਮ ਸਾਰਾ ਜੀ। ਚਲੋ ਮਿਹਰਬਾਨੀ ਜੀ। ਤੇ ਬਾਕੀ ਇਹ ਵੀਡੀਓ ਦੇਖਣ ਤਾਂ ਬਾਕੀ ਹੋਰ ਜਿਹੜਾ ਤੁਸੀਂ ਕਰਨਾ ਸਬਸਕ੍ਰਾਈਬ ਵਗੈਰਾ ਕਰੋ ਜੀ, ਮਿਹਰਬਾਨੀ। ਸ਼ੇਅਰ ਕਰੋ, ਲਾਈਕ ਕਰੋ ਜੀ, ਮਿਹਰਬਾਨੀ।